ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਨਾ ਬੜੇ ਪਿਆਰੇ ਸ਼ਬਦ ਵਰਤੇ ਨੇ ਬਾਣੀ ਵਿੱਚ। ਕਿਤੇ ਤਾਂ ਪ੍ਰਭੂ ਨੂੰ ਇੱਕ ਪਤੀ ਕਹਿ ਕੇ ਸੰਬੋਧਨ ਕੀਤਾ ਹੈ। ਆਪਾਂ ਸ਼ਬਦ ਪੜ੍ਹਨੇ ਹੈ ਕਿ ਮੈਂ ਬਉਰੀ ਮੇਰਾ ਰਾਮ ਪਤਾਰ, ਤਵੱਜੋ ਦਿਓ। ਕਿਤੇ ਉਹਨੂੰ ਕਹਿੰਦੇ ਨੇ ਤੂੰ ਮੇਰਾ ਪਤੀ ਹੈ। ਸਾਹਿਬ ਦੇ ਸ਼ਬਦ ਗੁਰੂ ਅਮਰਦਾਸ ਦੇ ਪੜ੍ਹਨੇ ਆ ਕਿ ਮੈਂ ਕਾਮਣ ਮੇਰਾ ਕੰਤ ਕਰਤਾਰ, ਜਿਹਾ ਕਰਾਈ ਜਿਹਾ ਕਰਾਏ ਤੇਹਾ ਕਰੀ ਸ਼ਿੰਗਾਰ। ਕਦੀ ਪਤੀ ਕਹਿ ਕੇ ਮੁਖਾਤਬ ਕੀਤਾ, ਕਦੀ ਉਹਨੂੰ ਪਿਤਾ ਕਹਿ ਕੇ ਪੁਕਾਰਿਆ, ਕਦੀ ਉਹਨੂੰ ਇੱਥੋਂ ਤੱਕ ਕਿ ਆਪਣਾ ਬੇਲੀ ਤੇ ਸੱਜਣ ਕਹਿ ਕੇ ਵੀ ਪੁਕਾਰਿਆ, ਆਪਣੇ ਵਰਗਾ ਕਹਿ ਕੇ ਪੁਕਾਰਿਆ। ਤੇਰੇ ਮੇਰੇ ਵਿੱਚ ਕੋਈ ਅੰਤਰ ਨਹੀਂ। ਧੰਨ ਗੁਰੂ ਨਾਨਕ ਸਾਹਿਬ ਨੇ ਬੜੀ ਕਿਰਪਾ ਕੀਤੀ। ਸੱਤੇ ਬਲਵੰਤ ਨੇ ਇੱਕ ਬੜਾ ਪਿਆਰਾ ਸ਼ਬਦ ਕਿਹਾ, ਰਾਮ ਕਲੀ ਕੀ ਵਾਰ ਵਿੱਚ ਆਪ ਜੀ ਨੇ ਕਈ ਵਾਰੀ ਪੜ੍ਹਿਆ ਹੋਣਾ। ਧੰਨ ਗੁਰੂ ਨਾਨਕ ਸਾਹਿਬ ਕਰਤਾਰਪੁਰ ਸਾਹਿਬ ਦੀ ਧਰਤੀ ਗਏ ਤੇ ਭਾਈ ਲਹਿਣਾ ਜੀ ਕਰਤਾਰਪੁਰ ਆਏ। ਸ਼ਬਦ ਦੇਖਿਓ, ਜਦੋਂ ਗੁਰੂ ਨੂੰ ਸਭ ਕੁਝ ਮੰਨ ਲਈਏ, ਆਪਾਂ ਪੜ੍ਹਿਆ ਕਿ ਮਾਤਾ ਵੀ ਏ, ਪਿਤਾ ਵੀ ਏ, ਸਾਥ ਸੰਬੰਧੀ ਵੀ ਏ, ਇੱਥੋਂ ਤੱਕ ਕਿ ਗੁਰੂ ਬੇਲੀ ਤੇ ਮਿੱਤਰ ਵੀ ਬਣਦਾ। ਹਜ਼ੂਰ ਕਰਤਾਰਪੁਰ ਨੇ ਭਾਈ ਲਹਿਣਾ ਜੀ ਕਰਤਾਰਪੁਰ ਆਏ ਨੇ ਤੇ ਆਪ ਜੀ ਨੂੰ ਗਿਆਤ ਹੋਵੇ ਕਿ ਧੰਨ ਗੁਰੂ ਨਾਨਕ ਸਾਹਿਬ ਤੋਂ ਭਾਈ ਲਹਿਣਾ ਜੀ ਪੈਂਤੀ ਸਾਲ ਛੋਟੇ ਨੇ, ਕੋਈ ਇੱਕ ਦੋ ਸਾਲ ਦਾ ਫਰਕ ਨਹੀਂ। ਧੰਨ ਗੁਰੂ ਨਾਨਕ ਸਾਹਿਬ ਜੀ ਦੀ ਆਮਦ, ਉਹਨਾਂ ਦਾ ਆਗਮਨ ਜੋ ਹੈ ਸੰਨ ਚੌਦਾਂ ਸੌ ਉਣਹੱਤਰ ਨੂੰ ਹੈ ਤੇ ਸਾਹਿਬ ਧੰਨ ਗੁਰੂ ਅੰਗਦ ਸਾਹਿਬ ਜੀ ਭਾਈ ਲਹਿਣਾ ਜੀ ਦੀ ਆਮਦ ਜੋ ਹੈ ਉਹ ਸੰਨ ਪੰਦਰਾਂ ਸੌ ਚਾਰ ਨੂੰ, ਤਕਰੀਬਨ ਪੈਂਤੀ ਕੁ ਸਾਲ ਛੋਟੇ ਨੇ ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਤੋਂ। ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਭਾਈ ਲਹਿਣਾ ਜੀ ਅਠਾਈ ਕੁ ਸਾਲ ਦੀ ਉਮਰ ਦੇ ਕਰੀਬ ਹੋਏ ਜਦੋਂ ਉਹ ਪਹੁੰਚੇ। ਸੰਨ ਪੰਦਰਾਂ ਸੌ ਬੱਤੀ ਤੋਂ ਲੈ ਕੇ ਤੇ ਤਕਰੀਬਨ ਸੰਨ ਪੰਦਰਾਂ ਸੌ ਉਨਤਾਲੀ ਤੱਕ ਭਾਈ ਲਹਿਣਾ ਜੀ ਨੇ ਹਜ਼ੂਰ ਦੀ ਸੇਵਾ ਕੀਤੀ, ਜਿਹੜੀ ਅਰਜ਼ ਮੈਂ ਕਰਨੀ। ਦੇਖੋ ਸੰਬੰਧ ਕਿਹੋ ਜਿਹਾ ਬਣਦਾ ਹੈ, ਪਿਤਾ ਤੇ ਪੁੱਤਰ ਦਾ ਸੰਬੰਧ, ਮਾਂ ਤੇ ਪੁੱਤਰ ਦਾ ਸੰਬੰਧ ਤੇ ਗੁਰੂ ਮਿੱਤਰ ਦਾ ਸੰਬੰਧ ਕਿਹੋ ਜਿਹੇ ਬਣਾਉਂਦੇ ਨੇ। ਹਜ਼ੂਰ ਤੋਂ ਪੈਂਤੀ ਸਾਲ ਛੋਟੇ ਨੇ ਭਾਈ ਲਹਿਣਾ ਜੀ। ਜੇ ਦੇਖੀਏ ਤੇ ਪੁੱਤਰਾਂ ਦੀ ਉਮਰ ਦੇ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨੇ, ਜਦੋਂ ਭਾਈ ਲਹਿਣਾ ਜੀ ਕਿਰਪਾ ਲੈ ਲਈ, ਸੱਤ ਸਾਲ ਗੁਰੂ ਦੇ ਹੁਕਮ ਨੂੰ ਮੰਨੇ। ਸੱਤੇ ਬਲਵੰਡ ਨੇ ਸ਼ਬਦ ਵਰਤੇ ਨੇ, ਜਾਂ ਘਾਲ ਮਰਦੀ ਘਾਲੀ, ਕਹਿੰਦੇ ਮਰਦਾਂ ਵਾਲੀ ਘਾਲ ਘਾਲੀ ਏ ਭਾਈ ਲਹਿਣੇ ਨੇ।
ਸੱਤ ਸਾਲ ਗੁਰੂ ਕੀ ਸੇਵਾ ਕੀਤੀ, ਸੱਤ ਸਾਲ ਹੁਕਮ ਨੂੰ ਮੰਨੇ, ਤੇ ਅੱਜ ਜਦੋਂ ਹਜ਼ੂਰ ਗੱਦੀ ਦੇਣ ਲੱਗੇ ਨਾ, ਤੇ ਸ਼ਬਦ ਪਤਾ ਹੈ ਕੀ ਵਰਤੇ? ਪੇਂਡੂ ਜੀ ਉਦਾਹਰਨ ਨੇ ਤੇ ਬਜ਼ੁਰਗਾਂ ਨੂੰ ਪਤਾ ਹੈ ਕਿ ਜਦੋਂ ਬੱਚੇ ਕਿਤੇ ਰਾਤ ਨੂੰ ਮੀਟੀ ਖੇਡਦੇ ਸਨ, ਮੈਂ ਸ਼ਬਦ ਬੜਾ ਉਹ ਜੋ ਗੁਰਮੁਖੀ ਦਾ ਸ਼ਬਦ, ਸਤਿਗੁਰੂ ਕੀ ਅੰਮ੍ਰਿਤ ਬਾਣੀ ਦਾ ਇਹ ਸ਼ਬਦ ਹੈ, ਹੈ ਸਾਡੇ ਪੇਂਡੂ ਕਲਚਰ ਨਾਲ ਸੰਬੰਧਿਤ। ਕਬੱਡੀ ਖੇਡਣੀ ਬੱਚਿਆਂ ਨੇ ਜਾਂ ਕਿਤੇ ਮੀਟੀ ਖੇਡਣੀ, ਉਹ ਖੇਡਣ ਤੋਂ ਪਹਿਲਾਂ ਕਹਿੰਦੇ ਸਨ ਵੀ ਆਪਣੇ ਸਾਥੀ ਮਿੱਕ ਲਵੋ। ਮਿੱਕਣ ਦਾ ਮਤਲਬ ਆਪ ਸਮਝਦੇ ਪਏ ਹੋ ਕਿ ਆਪਣੇ ਆਪਣੇ ਸਾਥੀ ਚੁਣ ਲਈਏ, ਮਿੱਕ ਲਈਏ। ਤੇ ਜਦੋਂ ਮਿੱਕੇ ਜਾਂਦੇ ਸਨ ਸਾਥੀ, ਦੋ ਤਾਂ ਬਣ ਜਾਂਦੇ ਸਨ ਆਗੂ, ਤੇ ਦੋ ਦੋ ਆਦਮੀ, ਦੋ ਦੋ ਬੱਚੇ ਜੋਟੀਆਂ ਬਣਾ ਕੇ ਆਉਂਦੇ ਸਨ, ਇੱਕ ਦੂਜੇ ਨੂੰ ਪਕੜ ਕੇ ਹੱਥ ਤੇ ਹੱਥ ਰੱਖ ਕੇ ਪਹੁੰਚਣਾ, ਤੇ ਉਹਨਾਂ ਵਿੱਚੋਂ ਆਪਣੇ ਬਰਾਬਰ ਦੇ ਸਾਥੀ ਮਿੱਕੇ ਜਾਂਦੇ ਸਨ। ਜਦੋਂ ਕਿਤੇ ਖੇਡੀਏ, ਬਰਾਬਰ ਦੇ ਸਾਥੀ ਮਿੱਕ ਕੇ ਖੇਡਿਆ ਜਾਂਦਾ ਹੈ। ਤੇ ਬਾਬਾ ਸੱਤਾ ਬਲਵੰਡ ਜੀ ਕਹਿੰਦੇ ਨੇ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਿੰਨੀ ਕੁ ਕਿਰਪਾ ਕੀਤੀ ਗਈ, ਪੈਂਤੀ ਸਾਲ ਤੁਹਾਡੇ ਤੋਂ ਛੋਟਾ ਭਾਈ ਸਾਹਿਬ ਭਾਈ ਲਹਿਣਾ ਜੀ ਜਿਵੇਂ ਬੱਚੇ ਖੇਡਦੇ ਨੇ, ਆਪਣੇ ਬਰਾਬਰ ਦਾ ਸਾਥੀ ਮਿੱਕਦੇ ਨੇ, ਆਪਣੇ ਬਰਾਬਰ ਦਾ ਸਾਥੀ ਚੁਣਦੇ ਨੇ। ਉਮਰ ਇੱਕੋ ਜਿਹੀ ਹੋਵੇ, ਕੱਦ ਇੱਕੋ ਜਿਹਾ ਹੋਵੇ, ਤਾਕਤ ਇੱਕੋ ਜਿਹੀ ਹੋਵੇ। ਕਹਿਣ ਲੱਗੇ ਸੰਸਾਰੀ ਖੇਡ ਕੋਈ ਖੇਡਦਾ ਹੈ ਤੇ ਉਹ ਉਮਰ ਇੱਕੋ, ਉਹਦੀ ਤਾਕਤ ਇੱਕੋ, ਬਲ ਇੱਕੋ ਦੇਖਦਾ ਹੈ, ਤੇ ਰੂਹਾਨੀਅਤ ਦੀ ਖੇਡ ਵਿੱਚ ਉਮਰ ਦਾ ਤਕਾਜ਼ਾ ਨਹੀਂ। ਇੱਥੇ ਆਪਣੇ ਤੋਂ ਪੈਂਤੀ ਸਾਲ ਦਾ ਛੋਟਾ ਆਇਆ ਤੇ ਲੈ ਕੇ ਗਲਵੱਕੜੀ ਵਿੱਚ ਕਹਿਣ ਲੱਗੇ, ਮੈਂ ਤੈਨੂੰ ਮਿੱਕ ਲਿਆ, ਅੱਜ ਤੋਂ ਬਾਅਦ ਮੈਂ ਤੇ ਤੂੰ ਦੋਨੋਂ ਬੇਲੀ ਹੋ ਗਏ, ਮੇਰੀ ਥਾਂ ਤੇ ਅੱਜ ਤੋਂ ਬਾਅਦ ਤੂੰ ਬੈਠੇ। ਪੈਂਤੀ ਸਾਲ ਛੋਟੇ ਤੇ ਸ਼ਬਦ ਕੀ ਵਰਤੇ? ਕਹਿਣ ਲੱਗੇ ਜੋਤ ਸਮਾਣੀ ਜੋਤ ਮਾਹੇ, ਕਿ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਭਾਈ ਲਹਿਣਾ ਜੀ ਦੀ ਜੋਤ ਵਿੱਚ ਸਮਾ ਗਈ। ਜੋਤ ਸਮਾਣੀ ਜੋਤ ਮਾਹੇ, ਆਪ ਆਪੈ ਸੇਤੀ ਮਿਕਿਉਣ। ਤੇ ਸ਼ਬਦ ਇੱਥੇ ਮਿਕਿਉਣ ਵਰਤੇ ਹੈ ਕਿ ਭਾਈ ਲਹਿਣਾ ਜੀ ਨੂੰ ਆਪਣੇ ਤੋਂ ਪੈਂਤੀ ਸਾਲ ਛੋਟੇ, ਆਪਣੇ ਬਰਾਬਰ ਦਾ ਮਿੱਕ ਕੇ ਆਪਣੇ ਵਰਗਾ ਕਰਕੇ ਜੋਤ ਸਮਾਈ ਜੋਤ ਮਾਹੇ, ਆਪ ਆਪੈ ਸੇਤੀ ਮਿਕਿਉਣ। ਕਹਿਣ ਲੱਗੇ ਫਿਰ ਹੋਇਆ ਕਿ ਜਦੋਂ ਇਹਨਾਂ ਨੂੰ ਬਰਾਬਰ ਬਣਾਇਆ, ਦੇਖੋ ਸੰਸਾਰ ਦਾ ਰਿਸ਼ਤਾ ਕੁਝ ਹੋਰ ਏ, ਗੁਰੂ ਦੇ ਰਿਸ਼ਤੇ ਦੀ ਖੇਡ ਹੀ ਵੱਖਰੀ। ਭਾਈ ਸਾਹਿਬ ਭਾਈ ਲਹਿਣਾ ਜੀ ਨੂੰ ਮਿੱਕ ਲਿਆ ਗਿਆ ਤੇ ਮਿੱਕਿਆ ਕਿੰਨਾ ਵਿੱਚੋਂ ਹੈ? ਜਿਵੇਂ ਦੁਨਿਆਵੀ ਖੇਡ ਕੋਈ ਖੇਡਦਾ ਹੈ, ਅਨੇਕਾਂ ਸਾਥੀਆਂ ਵਿੱਚੋਂ ਇੱਕ ਨੂੰ ਚੁਣਿਆ ਜਾਂਦਾ ਹੈ। ਕਹਿੰਦੇ ਨੇ ਬਾਬਾ ਜੀ ਦੇ ਸਾਹਮਣੇ ਸੰਗਤ ਵੀ ਸੀ, ਪੁੱਤਰ ਵੀ ਸਨ, ਸਾਕ ਸੰਬੰਧੀ ਵੀ ਸਨ, ਸਾਰਿਆਂ ਵਿੱਚੋਂ ਮਿਟਿਆ ਸਿੱਖਾਂ ਪੁੱਤਰਾਂ ਭੋਗ ਹੈ। ਸਭ ਉਮਤ ਵੇਖੋ ਜੇ ਕਿਉਂ ਜਾਂ ਸੁਦੋਸ਼ ਤਾਂ ਲਹਿਣਾ ਟਿਕਿਉ। ਪੈਂਤੀ ਸਾਲ ਆਪਣੇ ਤੋਂ ਛੋਟਾ ਉਹਨੂੰ ਆਪਣੇ ਬਰਾਬਰ ਵਰਗਾ ਮਿੱਥ ਕੇ ਬਣਾ ਲਿਆ। ਤਵੱਜੋ ਦਿਓ, ਧੰਨ ਗੁਰੂ ਲੈ ਅੰਗਦ ਸਾਹਿਬ ਗੁਰੂ ਬਣੇ, ਖਡੂਰ ਸਾਹਿਬ ਦੀ ਧਰਤੀ ਤੇ ਆਏ, ਬਾਬਾ ਅਮਰਦਾਸ ਬਜ਼ੁਰਗ ਆਏ ਨੇ। ਹੈਰਾਨ ਹੋਈਦਾ ਪੜ੍ਹ ਕੇ ਦਾਤਾ ਕਿ ਪੱਚੀ ਸਾਲ ਬਾਬਾ ਗੁਰੂ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਤੋਂ ਵੱਡੇ ਨੇ। ਧਿਆਨ ਦਿਓ ਕਿ ਗੁਰੂ ਨਾਨਕ ਸਾਹਿਬ ਤੋਂ ਪੈਂਤੀ ਸਾਲ ਭਾਈ ਲਹਿਣਾ ਜੀ ਛੋਟੇ ਨੇ। ਗੁਰੂ ਅਮਰਦਾਸ, ਬਾਬਾ ਅਮਰਦਾਸ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਤੋਂ ਪੱਚੀ ਸਾਲ ਵੱਡੇ ਨੇ ਤੇ ਬਾਰਾਂ ਸਾਲ ਉਹਨਾਂ ਨੇ ਘਾਲਣਾ ਘਾਲੀ। ਤੇ ਜਦੋਂ ਬਾਰਾਂ ਸਾਲਾਂ ਬਾਅਦ ਗੁਰੂ ਅੰਗਦ ਸਾਹਿਬ ਨੇ ਜੋਤ ਗੁਰੂ ਅਮਰਦਾਸ ਵਿੱਚ ਟਿਕਾਈ, ਉੱਥੇ ਸੱਤੇ ਬਲਵੰਡ ਨੇ ਇੱਕ ਸ਼ਬਦ ਵਰਤੇ ਹੈ। ਦੇਖੋ, ਉਮਰ ਕਰਕੇ ਪੱਚੀ ਸਾਲ ਗੁਰੂ ਅਮਰਦਾਸ ਗੁਰੂ ਅੰਗਦ ਸਾਹਿਬ ਤੋਂ ਵੱਡੇ ਨੇ। ਆਪਣੇ ਤੋਂ ਪੱਚੀ ਸਾਲ ਵੱਡੇ ਨੂੰ ਆਪਾਂ ਬਜ਼ੁਰਗ ਕਹਿ ਕੇ ਬੁਲਾਵਾਂਗੇ, ਆਪਾਂ ਦੁਨੀਆ ਦਾ ਸ਼ਬਦ ਵਰਤਨੇ ਜਾਂ ਕੋਈ ਹੋਰ ਸਤਿਕਾਰਯੋਗ ਸ਼ਬਦ ਵਰਤਾਂਗੇ, ਬਜ਼ੁਰਗ ਕਹਾਂਗੇ, ਬਾਪੂ ਕਹਾਂਗੇ, ਚਾਚਾ ਕਹਾਂਗੇ, ਕੋਈ ਸ਼ਬਦ ਵਰਤਾਂਗੇ। ਆਪਣੇ ਤੋਂ ਪੱਚੀ ਸਾਲ ਵੱਡੇ ਨੂੰ ਕਦੀ ਕੋਈ ਬੇਟਾ ਕਹਿ ਕੇ ਨਹੀਂ ਬੁਲਾਏਗਾ, ਕਦੀ ਕੋਈ ਪੁੱਤਰ ਕਹਿ ਕੇ ਨਹੀਂ ਬੁਲਾਏਗਾ। ਪਰ ਸਤਿਗੁਰੂ ਤੇਰੇ ਘਰ ਦੇ ਰਿਸ਼ਤੇ ਦੁਨੀਆ ਤੋਂ ਵੱਖਰੇ ਨੇ। ਗੁਰੂ ਅਮਰਦਾਸ ਗੁਰੂ ਬਣੇ ਨੇ ਤੇ ਸੱਤੇ ਬਲਵੰਡ ਨੇ ਉੱਥੇ ਜਿਹੜੇ ਸ਼ਬਦ ਚੁਣ ਕੇ ਲਾਏ, ਉਹਨਾਂ ਇਹ ਨਹੀਂ ਕਿਹਾ ਕਿ ਉਮਰ ਕਰਕੇ ਗੁਰੂ ਅਮਰਦਾਸ ਵੱਡੇ ਨੇ। ਉਹ ਕਹਿਣ ਲੱਗੇ ਅਸਲ ਵਿੱਚ ਗੱਲ ਉਮਰ ਦੀ ਨਹੀਂ, ਗੱਲ ਤਾਂ ਇਹ ਵੀ ਜਿਸ ਦਿਨ ਗੁਰੂ ਘਰ ਜਨਮ ਹੋਇਆ ਉਸ ਤੋਂ ਬਾਅਦ ਇਹਦੇ ਸਾਲ ਗਿਣੇ ਜਾਣਗੇ। ਫਿਰ ਸ਼ਬਦ ਉਹਨਾਂ ਪਤਾ ਕੀ ਵਰਤੇ? ਕਹਿਣ ਲੱਗੇ ਗੁਰੂ ਨਾਨਕ ਸਾਹਿਬ ਦਾਦਾ ਨੇ, ਗੁਰੂ ਅੰਗਦ ਸਾਹਿਬ ਪਿਤਾ ਨੇ। ਪੱਚੀ ਸਾਲ ਛੋਟਾ ਜੋ ਹੈ ਸੰਸਾਰਿਕ ਤੌਰ ਤੇ ਗੁਰੂ ਅਮਰਦਾਸ ਤੋਂ ਪੱਚੀ ਸਾਲ ਛੋਟੇ ਨੇ ਧੰਨ ਗੁਰੂ ਅੰਗਦ ਸਾਹਿਬ ਜੀ। ਤੇ ਸ਼ਬਦ ਵਰਤੇ ਭਾਵੇਂ ਪੱਚੀ ਸਾਲ ਸਰੀਰਕ ਤੌਰ ਤੇ ਛੋਟੇ ਨੇ, ਪਰ ਗੁਰੂ ਅੰਗਦ ਸਾਹਿਬ ਗੁਰੂ ਅਮਰਦਾਸ ਦੇ ਪਿਤਾ ਨੇ, ਧੰਨ ਗੁਰੂ ਨਾਨਕ ਸਾਹਿਬ ਗੁਰੂ ਅਮਰਦਾਸ ਦੇ ਦਾਦੇ ਨੇ। ਕਹਿਣ ਲੱਗੇ ਜਿਹੋ ਜਿਹਾ ਦਾਦਾ ਸੀ, ਜਿਹੋ ਜਿਹਾ ਪਿਤਾ ਸੀ, ਉਹੋ ਜਿਹਾ ਪੋਤਰਾ ਗੁਰੂ ਅਮਰਦਾਸ ਵੀ ਪ੍ਰਵਾਨ ਹੋ ਗਏ। ਇਹਦਾ ਮਤਲਬ ਕਿ ਸੰਸਾਰਿਕ ਰਿਸ਼ਤੇ ਦੀ ਗੱਲ ਨਹੀਂ, ਸ਼ਬਦ ਵਰਤੇ ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਤੇ ਅਗਲਾ ਸ਼ਬਦ ਸੀ ਪਿਓ ਦਾਦੇ ਜੇਵਿਆ ਪੋਤਰਾ ਪ੍ਰਵਾਨ। ਦੋ ਵਾਰੀ ਆਉਂਦਾ, ਪਹਿਲਾ ਸ਼ਬਦ ਆਪਾਂ ਪੜ੍ਹਨੇ ਪੋਤਾ ਵੀ ਆਉਂਦਾ, ਪਿਓ ਦਾਦੇ ਜੇਵਿਆ ਪੋਤਰਾ ਪ੍ਰਵਾਨ। ਇਸ ਤੋਂ ਅੱਗੇ ਚੱਲੋ, ਸੱਤੇ ਬਲਵੰਤ ਦੀ ਉਦਾਹਰਨ ਹੀ ਲੈ ਲਵਾਂ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਜੀ ਤੋਂ ਗੱਦੀ ਲਈ। ਆਉਣਾ ਮੈਂ ਇਸ ਵਿਸ਼ੇ ਤੇ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇ ਹਾਂ ਟਾਰਾ ਜੀ। ਗੁਰੂ ਅਮਰਦਾਸ ਗੁਰੂ ਬਣੇ, ਪਰ ਗੁਰੂ ਅੰਗਦ ਸਾਹਿਬ ਦੇ ਪੁੱਤਰ ਬਾਣੀ ਵਿੱਚ ਉਹਨਾਂ ਨੂੰ ਕਿਹਾ ਗਿਆ ਰੂਹਾਨੀਅਤ ਤੌਰ ਤੇ ਗੁਰੂ ਰਾਮਦਾਸ ਗੁਰੂ ਬਣਦੇ ਨੇ। ਤੇ ਫਤਿਹ ਬਲਵੰਤ ਨੇ ਤੇ ਇੱਕ ਸ਼ਬਦ ਵਰਤਿਆ, ਕਹਿੰਦੇ ਨੇ ਜਦੋਂ ਸਿੱਖਾਂ ਨੂੰ ਅਤੇ ਸੰਗਤਾਂ ਨੂੰ ਪੁੱਛ ਕੇ ਦੇਖੋ ਕਿ ਗੁਰੂ ਰਾਮਦਾਸ ਕੀ ਨੇ, ਰਿਸ਼ਤੇਦਾਰਾਂ ਨੂੰ ਨਾ ਪੁੱਛੋ, ਰਿਸ਼ਤੇਦਾਰਾਂ ਦੀ ਨਜ਼ਰ ਵਿੱਚ ਤਾਂ ਉਹੀ ਨੇ ਕਿ ਜਿਹੜੇ ਟੋਕਰੀ ਢੋਂਦੇ ਪਏ ਸਨ, ਘੁੰਗਣੀਆਂ ਵੇਚਦੇ ਪਏ ਨੇ। ਜਦੋਂ ਸਿੱਖਾਂ ਤੇ ਸੰਗਤਾਂ ਦੀ ਨਜ਼ਰ ਵਿੱਚ ਪੁੱਛੋ ਤੇ ਉਹ ਕਹਿੰਦੇ ਨੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਪ ਪਾਰ ਬ੍ਰਹਮ ਦਾ ਰੂਪ ਨੇ। ਸ਼ਬਦ ਵਰਤੇ ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰ। ਉੱਥੇ ਸ਼ਬਦ ਭਾਈ ਜੇਠਾ ਨਹੀਂ, ਉੱਥੇ ਸ਼ਬਦ ਗੁਰੂ ਰਾਮਦਾਸ ਗੁਰੂ ਵੀ ਨਹੀਂ। ਸਿੱਖਾਂ ਤੇ ਸੰਗਤਾਂ ਨੂੰ ਪੁੱਛ ਕੇ ਦੇਖੋ, ਉਹ ਕਹਿੰਦੇ ਨੇ ਬਸ ਪਾਰ ਬ੍ਰਹਮ, ਪਾਰ ਬ੍ਰਹਮ ਕਹਿ ਕੇ ਨਮਸਕਾਰ ਕੀਤੀ। ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨਾ ਪਾਰਾ ਵਾਰਿਆ। ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਾਪਰ ਵਾਰਿਆ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈ ਸਾਰਿਆ। ਅਗਲੀ ਟੋਕੇ ਕਹਿਣ ਲੱਗੇ, ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਕਿ ਧੰਨ ਗੁਰੂ ਨਾਨਕ ਸਾਹਿਬ ਵੀ ਤੁਸੀਂ ਹੋ, ਗੁਰੂ ਅੰਗਦ ਸਾਹਿਬ ਭਾਈ ਲਹਿਣਾ ਵੀ ਤੁਸੀਂ ਹੋ, ਤੇ ਧੰਨ ਗੁਰੂ ਅਮਰਦਾਸ ਵੀ ਤੁਸੀਂ ਹੋ। ਉਹ ਕਹਿੰਦੇ ਨੇ ਕਿ ਤੁਸੀਂ ਆਪ ਹੀ ਤਿੰਨ ਰੂਪ ਹੋ। ਤੇ ਜਦੋਂ ਧੰਨ ਗੁਰੂ ਰਾਮਦਾਸ ਜੀ ਨੂੰ ਪੁੱਛੀਏ ਤੇ ਉਹਨਾਂ ਨੇ ਸ਼ਬਦ ਵਰਤੇ ਨੇ ਗੁਰੂ ਅਮਰਦਾਸ ਨੇ। ਮੈਂ ਉਹ ਕਹਿ ਕੇ ਸੰਪੂਰਨਤਾ ਕਰਨੀ ਹੈ, ਜਦੋਂ ਹਿਰਦੇ ਵਿੱਚੋਂ ਨਿਕਲੇ ਕਿ ਤੇਰੇ ਵਰਗਾ ਰਿਸ਼ਤੇਦਾਰ ਕੋਈ ਨਹੀਂ, ਤੇਰੇ ਵਰਗਾ ਕੋਈ ਸੰਸਾਰਕ ਸੰਬੰਧ ਕੋਈ ਨਹੀਂ। ਜਦੋਂ ਅੱਜ ਭਾਈ ਲਹਿਣੇ ਤੋਂ ਗੁਰੂ ਅੰਗਦ, ਗੁਰੂ ਅੰਗਦ ਤੋਂ ਗੁਰੂ ਅਮਰ ਅਮਰਦਾਸ ਜੀ, ਧੰਨ ਗੁਰੂ ਅਮਰਦਾਸ ਤੋਂ ਗੁਰੂ ਰਾਮਦਾਸ ਬਣੇ, ਉੱਥੇ ਉਹਨਾਂ ਸ਼ਬਦ ਵਰਤੇ ਸਨ। ਕਹਿੰਦੇ ਗੁਰੂ ਤਾਂ ਸਾਰੀ ਦੁਨੀਆ ਕਹਿੰਦੀ, ਗੁਰਮੁਖੋ ਕਹਿਣ ਕਹਿਣ ਵਿੱਚ ਅੰਤਰ ਜੇ। ਇੱਕ ਸੱਜਣ ਕਹਿੰਦਾ ਵਾਹਿਗੁਰੂ, ਤੇ ਕਿੰਨੇ ਸਾਲ ਵਾਹਿਗੁਰੂ ਵਾਹਿਗੁਰੂ ਕਹਿੰਦਾ, ਅੰਦਰ ਕੋਈ ਤਬਦੀਲੀ ਨਹੀਂ। ਇੱਕ ਭਿੱਜ ਕੇ ਇੱਕ ਵਾਰੀ ਕਹਿੰਦਾ ਵਾਹਿਗੁਰੂ, ਸਿਰ ਤੋਂ ਲੈ ਕੇ ਪੈਰਾਂ ਤੱਕ ਰੋਮ ਰੋਮ ਵਿੱਚ ਰਾਗ ਛਿੜ ਜਾਂਦੀ। ਸ਼ਬਦ ਤਾਂ ਉਹੀ, ਅੱਖਰ ਤਾਂ ਉਹੀ ਨੇ, ਉਚਾਰਨ ਕਰਨ ਦਾ ਢੰਗ ਵੀ ਹੋਵੇ। ਕੀ ਕਾਰਨ ਵੀ ਇੱਕ ਉੱਤੇ ਸ਼ਬਦ ਇੰਨਾ ਅਸਰ ਕਰਦਾ ਹੈ ਕਿ ਸਿਰ ਤੋਂ ਪੈਰਾਂ ਤੱਕ ਨਾਮ ਵਿੱਚ ਭਿੱਜ ਜਾਂਦਾ ਹੈ ਤੇ ਦੂਜੇ ਤੇ ਅਸਰ ਕਿਉਂ ਨਹੀਂ? ਸ਼ਬਦ ਕਹਿ ਦੇਣਾ ਤੂੰ ਮਾਂ, ਤੂੰ ਬਾਪ, ਤੂੰ ਪਿਤਾ ਹੈ, ਬੜਾ ਸੁਖੈਣੀ। ਕਦੀ ਗੁਰੂ ਰਾਮਦਾਸ ਜੀ ਨੂੰ ਪੁੱਛੋ, ਉਹ ਕਹਿੰਦੇ ਨੇ ਖੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਜਦੋਂ ਮੈਂ ਆਪਣੀ ਜ਼ਬਾਨ ਤੋਂ ਇੱਕ ਵਾਰੀ ਸੁਣਨਾ ਨੂੰ ਕਿ ਹਕੀਕਤ ਇਹ ਵੇ ਕਿ ਗੁਰੂ ਜੀ ਨੂੰ ਚੇਤੇ ਆਉਂਦਾ ਹੋਵੇ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜਦੋਂ ਕਿਤੇ ਉਹਨਾਂ ਦੇ ਸਾਹਮਣੇ ਗੁਰੂ ਅੱਖਰ ਵਰਤਦੇ ਸਨ, ਕਦੀ ਗੁਰੂ ਨਾਨਕ ਸਾਹਿਬ ਦਾ ਨਾਮ ਆਉਣਾ, ਗੁਰੂ ਅਮਰਦਾਸ ਦਾ ਨਾਮ ਆਉਣਾ, ਤੇ ਕਹਿੰਦੇ ਬਦੋ ਬਦੀ ਗੁਰੂ ਰਾਮਦਾਸ ਸੱਚੇ ਪਿਤਾ ਜੀ ਦੇ ਹਿਰਦੇ ਵਿੱਚੋਂ ਬੈਰਾਗ ਦੀ ਕਾਂਗ ਉੱਠ ਜਾਂਦੀ ਸੀ। ਸ਼ਬਦ ਵਰਤੇ, ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾ, ਜਬ ਗੁਰ ਬੋਲੇ। ਜਦੋਂ ਮੈਂ ਗੁਰੂ ਬੋਲਣਾ ਵਾਂ, ਜਦੋਂ ਮੈਂ ਗੁਰੂ ਕਹਿਣਾ ਵਾਂ, ਕਿਹੋ ਜਿਹੀ ਅਵਸਥਾ ਹੈ, ਤਬ ਵਿਸ਼ਮ ਹੋਏ ਜਾਏ। ਕਹਿੰਦੇ ਗੁਰੂ ਕਹਿਣ ਦੀ ਦੇਰ ਵਿਸਮਾਤ ਵੀ ਚਲਾ ਜਾਣਾ, ਪਤਾ ਹੀ ਨਹੀਂ ਲੱਗਦਾ, ਸੁੱਧ ਬੁੱਧੀ ਕੋਈ ਨਹੀਂ। ਤੁਮਰੇ ਗੁਣ ਕਿਆ ਕਹਾਂ ਮੇਰੇ ਸਤਿਗੁਰਾਂ, ਜਬ ਗੁਰ ਬੋਲੇ ਤਬ ਵਿਸ਼ਮ ਹੋਏ ਜਾਏ। ਕਿਉਂ ਤੈਨੂੰ ਮਾਂ ਬਾਪ ਕਹਿੰਦੇ ਆ? ਕਹਿਣ ਲੱਗੇ ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲਈਏ ਛਡਾਏ। ਜਦੋਂ ਗੁਰੂ ਕਹਿਣਾ ਰੋਮ ਰੋਮ ਜੁੜ ਜਾਂਦਾ ਹੈ, ਮੇਰੇ ਵਰਗੇ ਅਪਰਾਧੀ ਨੂੰ ਕਿਸੇ ਰੱਖਣਾ ਸੀ? ਅੱਗੇ ਸ਼ਬਦ ਕੈਸੇ ਕਮਾਲ ਦੇ ਵਰਤੇ, ਕਹਿਣ ਲੱਗੇ ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲਈਏ ਛਡਾਏ। ਤੂੰ ਗੁਰ ਪਿਤਾ, ਤੂੰ ਹੈ ਗੁਰ ਮਾਤਾ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੇ ਇੱਕ ਇੱਕ ਸ਼ਬਦ ਵਰਤਿਆ, ਹੇ ਸਤਿਗੁਰੂ ਮੈਂ ਤੈਨੂੰ ਪਿਤਾ ਤਾਂ ਕਹਿਣਾ ਹਾਂ ਕਿ ਸੱਤ ਸਾਲ ਦੀ ਉਮਰ ਸੀ ਤੇ ਪਿਤਾ ਚਲਾਣਾ ਕਰ ਗਿਆ, ਦੋ ਸਾਲ ਦੀ ਉਮਰ ਸੀ ਮਾਂ ਛੱਡ ਕੇ ਚਲੀ ਗਈ। ਜਿਨ੍ਹਾਂ ਨੂੰ ਆਪਣੀ ਬਰਾਦਰੀ ਕਹੀਦਾ ਹੈ ਉਹ ਵੀ ਲੋਕਾਂ ਨੇ ਮੇਰੇ ਲਈ ਬੂਹੇ ਬੰਦ ਕਰ ਦਿੱਤੇ। ਹੇ ਸਤਿਗੁਰੂ, ਕਿ ਜਿਨ੍ਹਾਂ ਨੂੰ ਆਪਣੇ ਰਿਸ਼ਤੇਦਾਰ ਕਹੀਦਾ ਹੈ ਉਹਨਾਂ ਨੇ ਵੀ ਸ਼ਬਦ ਮੇਰੇ ਲਈ ਭੈੜੇ ਵਰਤੇ। ਮੈਨੂੰ ਮਾਂ ਵਾਲਾ ਪਿਆਰ ਵੀ ਤੁਸੀਂ ਦਿੱਤਾ, ਪਿਤਾ ਵਾਲਾ ਪਿਆਰ ਵੀ ਤੁਸੀਂ ਦਿੱਤਾ, ਇੱਥੋਂ ਤੱਕ ਕਿ ਮੇਰੇ ਮਿੱਤਰ ਵੀ ਤੁਸੀਂ ਬਣੇ। ਕਦੀ ਗੁਰੂ ਰਾਮਦਾਸ ਜੀ ਦੇ ਬਚਨ ਪੜ੍ਹਿਓ, ਬੜੀ ਬੜੀ ਸ਼ਬਦ ਵਰਤਦੇ ਨੇ, ਸਤਿਗੁਰ ਮਿੱਤਰ ਮੇਰਾ ਬਾਲ ਸਖਾਈ, ਮੇਰਾ ਮਿੱਤਰ ਵੀ ਤੂੰ ਹੈ। ਆਪਾਂ ਹੁਣੇ ਪੜ੍ਹ ਕੇ ਹਟੇ ਹਾਂ ਕਿ ਮੇਰੇ ਮੀਤ ਗੁਰਦੇਵ, ਮੇਰਾ ਮਿੱਤਰ ਹੈ ਮੇਰਾ ਗੁਰੂ। ਕਹਿਣ ਲੱਗੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਉੱਥੇ ਸਾਹਿਬ ਨੇ ਸ਼ਬਦ ਵਰਤੇ ਨੇ ਕਿ ਮੇਰੇ ਦਾਤਾ ਜੀ ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲਈਏ ਛਡਾਏ। ਤੂੰ ਮੇਰਾ ਪਿਤਾ, ਤੂੰ ਮੇਰੀ ਮਾਂ, ਤੂੰ ਮੇਰਾ ਸਾਥ ਸੰਬੰਧੀ ਹੈ। ਤੇ ਸ਼ਬਦ ਵਰਤੇ ਨੇ ਦਾਤਾ ਤੇਰੇ ਤੋਂ ਬਿਨਾਂ ਹੋਰ ਕੋਈ ਰਿਸ਼ਤਾ ਵੀ ਨਹੀਂ ਬਣਾ ਸਕਿਆ। ਤੂੰ ਗੁਰ ਪਿਤਾ, ਤੂੰ ਹੈ ਗੁਰ ਮਾਤਾ। ਕਹਿਣ ਲੱਗੇ ਮੇਰੇ ਦਾਤਾ ਤੂੰ ਗੁਰ ਬੰਧਪ, ਮੇਰਾ ਸਖਾ ਸਖਾਏ, ਮੇਰਾ ਰਿਸ਼ਤੇਦਾਰ, ਮੇਰਾ ਸਾਥੀ, ਮੇਰਾ ਮਿੱਤਰ ਤੂੰ ਏ। ਪਰ ਉਸ ਹਿਰਦੇ ਵਿੱਚੋਂ ਆਵਾਜ਼ ਨਿਕਲੀ ਜਿਹਦਾ ਕੋਈ ਰਿਸ਼ਤਾ ਸੰਸਾਰ ਵਿੱਚ ਰਹਿ ਵੀ ਨਹੀਂ ਸੀ ਗਿਆ, ਉਹਦਾ ਰਿਸ਼ਤਾ ਗੁਰੂ ਬਣਿਆ। ਗੁਰਮੁਖੋ ਆਓ ਕਦੀ ਇਸ ਨੂੰ ਆਪਣੇ ਮਾਂ ਬਾਪ, ਭੈਣ ਭਰਾ, ਸਾਕ ਸੰਬੰਧੀ ਮੰਨ ਕੇ ਚੱਲੀਏ। ਜਿਵੇਂ ਅਸੀਂ ਸਾਕ ਸੰਬੰਧੀਆਂ ਨਾਲ ਵਰਤਨੇ ਹਾਂ, ਉਹਨਾਂ ਨਾਲ ਖਿੱਚ ਕਰਨੇ ਹਾਂ, ਇੰਨੀ ਖਿੱਚ ਕਦੀ ਆਪਣੇ ਸਤਿਗੁਰੂ ਤੇ ਪ੍ਰਭੂ ਨਾਲ ਹੋ ਜਾਏ ਤੇ ਫਿਰ ਇਹ ਰਖਵਾਲਾ ਕਿੱਥੇ ਕਿੱਥੇ। ਆਪਾਂ ਆਮ ਤੌਰ ਤੇ ਸ਼ਬਦ ਵਰਤਨੇ ਹਾਂ ਕਿ ਸ਼ਾਇਦ ਸਰੀਰਕ ਤੌਰ ਤੇ ਕਹਿਣਾ ਤਾਂ ਉਹ ਰੱਖਦਾ, ਸ਼ਬਦ ਆਪਾਂ ਪੜ੍ਹੇ ਨੇ ਕਿ ਤੂੰ ਮੇਰਾ ਰਾਖਾ ਸਭਨੀ ਥਾਈਂ, ਪਰ ਅਸਲ ਵਿੱਚ ਕਿਹੜੀ ਕਿਹੜੀ ਥਾਂ ਤੇ ਰੱਖਦਾ। ਸਾਹਿਬ ਕਹਿੰਦੇ ਨੇ ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ। ਹੁਣ ਇੱਥੇ ਆਦ ਅੰਤ ਦਾ ਅਰਥ ਕੀ? ਆਪਾਂ ਇਹ ਸ਼ਬਦ ਪੜ੍ਹਦੇ ਹਾਂ, ਕਿਉਂ ਨੂੰ ਕਹਿੰਦੇ ਹਾਂ ਮਾਂ ਬਾਪ ਤੇ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਆਦ ਅੰਤ ਦਾ ਅਰਥ ਕੀ? ਇੱਥੇ ਆਦ ਦਾ ਸੰਬੰਧ ਵਾਹਿਗੁਰੂ ਨਾਲ ਨਹੀਂ ਤੇ ਅੰਤ ਦਾ ਸੰਬੰਧ ਵੀ ਵਾਹਿਗੁਰੂ ਨਾਲ ਨਹੀਂ। ਜਿਸ ਦਾ ਆਦ ਹੋਵੇਗਾ ਉਹਦਾ ਅੰਤ ਜ਼ਰੂਰੀ ਹੈ। ਤੇ ਆਪਾਂ ਬਾਣੀ ਵਿੱਚ ਪੜ੍ਹਦੇ ਹਾਂ ਕਿ ਨਾ ਮੇਰੇ ਵਾਹਿਗੁਰੂ ਦਾ ਅੱਜ ਤੀਕਰਾ ਕਿਸੇ ਨੇ ਆਦ ਲੱਭਿਆ ਤੇ ਨਾ ਕਿਸੇ ਨੇ ਅੰਤ ਲੱਭੇ। ਆਦ ਅੰਤ ਦਾ ਮਤਲਬ ਕੀ ਹੈ? ਹੇ ਮੇਰੇ ਵਾਹਿਗੁਰੂ ਜੀ, ਜਦੋਂ ਮੇਰਾ ਸਰੀਰ ਹੋਂਦ ਵਿੱਚ ਨਹੀਂ ਆਇਆ, ਅਜੇ ਮੇਰਾ ਜਨਮ ਨਹੀਂ ਹੋਇਆ, ਮੇਰੇ ਜਨਮ ਤੋਂ ਪਹਿਲਾਂ ਮਾਤਾ ਦੇ ਉਦਰ ਵਿੱਚ ਮੇਰੇ ਆਦ ਵਿੱਚ ਵੀ ਤੁਸੀਂ ਸੋ, ਤੇ ਜਿਸ ਵੇਲੇ ਸਰੀਰ ਨੇ ਬਿਨਸ ਜਾਣਾ ਹੈ, ਅੰਤ ਹੋ ਜਾਣਾ ਹੈ, ਮੇਰੇ ਮਾਲਕਾ ਅੰਤ ਵੇਲੇ ਵੀ ਤੂੰ ਹੀ ਮੇਰਾ ਰਖਵਾਲਾ ਹੋਣਾ। ਤਾਂ ਉਹ ਤੂੰ ਮੇਰਾ ਰਾਖਾ ਸਭਨੀ ਥਾਈਂ। ਕੇਵਲ ਇਹ ਨਹੀਂ ਇਸ ਮੁਲਕ ਵਿੱਚ ਬੈਠਾ ਜਾਂ ਘਰ ਬੈਠਿਆਂ ਰਾਖਾ ਹੈ, ਹਕੀਕਤ ਇਹ ਵੇ ਕਿ ਸਰੀਰ ਦੇ ਜਨਮ ਤੋਂ ਪਹਿਲਾਂ ਵੀ ਰਾਖਾ ਸੈਂ ਤੇ ਸਰੀਰ ਦੇ ਬਿਨਸਣ ਤੋਂ ਬਾਅਦ ਵੀ ਰਾਖਾ ਹੈ। ਤਾਂ ਹੀ ਸ਼ਬਦ ਵਰਤੇ ਪ੍ਰਭ ਸਿਉ ਲਾਗ ਰਹੇ ਹੋ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਨਾਲ ਰਿਸ਼ਤਾ ਬਣਾ ਲਿਆ, ਤੂੰ ਮੇਰਾ ਮਿੱਤਰ ਹੈ ਤੇ ਧੰਨਤਾ ਯੋਗ ਮੇਰੇ ਮਿੱਤਰਾ ਕਿ ਆਦ ਅੰਤ ਵਿੱਚ ਰੱਖਣ ਵਾਲਾ ਤੂੰ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਿਹਰ ਕਰੇ ਕਿ ਆਪਾਂ ਗੁਰੂ ਨਾਨਕ ਸਾਹਿਬ ਉਹਨਾਂ ਦੇ ਚਰਨਾਂ ਦੀ ਟੇਕ ਲੈ ਕੇ ਸਭ ਕੁਝ ਆਪਣੇ ਅੰਦਰੋਂ ਪ੍ਰਭੂ ਨੂੰ ਸਮਝ ਲਈਏ ਤੇ ਬਾਕੀ ਮੇਰਾ ਮਾਲਕ ਮਿਹਰ ਕਰੇਗਾ। ਫਿਰ ਉਹ ਮਾਂ ਬਾਪ ਐਸਾ ਹੈ ਕਦੀ ਭੁੱਲ ਵੀ ਨਹੀਂ ਚਿਤਾਰਦਾ। ਉਹ ਮਾਂ ਬਾਪ ਐਸਾ ਹੈ ਜਿਹੜਾ ਔਗਣਾਂ ਨਾਲ ਭਰੇ ਹੋਏ ਨੂੰ ਵੀ ਬਖਸ਼ ਦਿੰਦਾ ਹੈ। ਅੱਜ ਇੰਨੀਆਂ ਕੁ ਬੇਨਤੀਆਂ ਸਵੀਕਾਰ ਕਰਿਆ ਜੇ।
ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ, ਆਪ ਸੰਗਤ ਦੇ ਦਰਸ਼ਨ ਦੀਦਾਰੇ ਬਖਸ਼ੇ ਨੇ। ਪਿਛਲੇ ਸਾਲ ਆਪਾਂ ਆਸਾ ਕੀ ਵਾਰ ਆਰੰਭ ਕੀਤੀ ਸੀ, ਤਕਰੀਬਨ ਅੱਠ ਪੌੜੀਆਂ ਹੋ ਚੁੱਕੀਆਂ ਨੇ। ਯਤਨ ਕਰਨਾ ਕਿ ਐਤਕੀ ਆਸਾ ਕੀ ਵਾਰ ਸੰਪੂਰਨ ਹੋਵੇ। ਕੱਲ ਤੋਂ ਆਪਾਂ ਲੜੀਵਾਰ ਵਿਚਾਰ ਆਰੰਭ ਕਰਨੀ ਹੈ। ਉਹ ਵਾਰ ਜੋ ਸਿੱਖ ਦੇ ਜੀਵਨ ਦੀ ਥੰਮੀ, ਉਹ ਵਾਰ ਜਿਹਨੂੰ ਸੁਣ ਕੇ, ਪੜ੍ਹ ਕੇ, ਗਾ ਕੇ ਵਿਕਾਰਾਂ ਨਾਲ ਜੂਝਣ ਦੀ ਜਾਚ ਆ ਜਾਂਦੀ। ਕੱਲ ਸ਼ਾਮ ਤੋਂ ਆਪ ਸੰਗਤ ਦੇ ਦਰਸ਼ਨ ਦੀਦਾਰੇ ਲੜੀਵਾਰ ਵਿਚਾਰ ਨਾਲ ਕਰਾਂਗੇ। ਕਿਰਪਾ ਕਰਿਆ ਜੇ, ਆਪ ਆਇਓ, ਹੋਰਨਾਂ ਨੂੰ ਪ੍ਰੇਰ ਕੇ ਲਿਆਉਣਾ, ਇਕੱਠੇ ਬੈਠ ਕੇ ਗੁਰੂ ਕੀ ਹਜ਼ੂਰੀ ਵਿੱਚ ਸਾਹਿਬ ਦੀਆਂ ਕਥਾ ਕਹਾਣੀਆਂ ਕਰਾਂਗੇ। ਹੋਈਆਂ ਬੇਅੰਤ ਭੁੱਲਾਂ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।